ਆਹ ਜਿਹੜਾ ਮੈਂ ਹੱਥ 'ਚ ਫੜਿਆ ਹੋਇਆ ਸਟਿੱਕ ਬਣਾ ਘੋੜਾ ਬਣਿਆ ਹੋਇਆ, ਇਹ ਬਈ ਕਿਵੇਂ ਡਿਮਾਂਡ ਦੇ ਵਿੱਚ ਆਈ?
ਹਾਂਜੀ।
ਲੋਕ ਮਤਲਬ ਕੀ ਕਹਿੰਦੇ ਆ ਵੀ ਚਾਹੁੰਦੇ ਆ ਵੀ ਹੱਥ 'ਚ ਹੋਵੇ?
ਜਿੰਨਾ ਮੰਡੀ ਦੇ ਵਿੱਚ ਘੋੜੇ ਵਾਲੇ ਮਤਲਬ ਆਉਣਗੇ ਜੀ, ਉਹਨਾਂ ਦੇ ਹੱਥ ਦੇ ਵਿੱਚ, ਹਰੇਕ ਬੰਦੇ ਦੇ ਹੱਥ ਦੇ ਵਿੱਚ।
ਬਈ ਕਿਉਂ ਮਤਲਬ ਸ਼ੌਂਕ ਆ?
ਕਿਉਂ ਤਾਂ ਜੀ ਸ਼ੌਂਕ ਆ ਬਸ। ਹਾਂਜੀ। ਤਿੰਨ ਜਗ੍ਹਾ ਬੈਗ ਦੇ ਵਿੱਚ ਜਿਵੇਂ ਬਾਹਰ ਭੇਜਣੀ ਜੀ, ਉਹ ਜਾ ਸਕਦੀ ਆ।
ਅੱਛਾ, ਐਕਸਪੋਰਟ ਵੀ ਹੁੰਦੀ ਹੈ, ਬਾਹਰ ਲੋਕ ਮੰਗਾਉਂਦੇ ਆ,
ਕੋਰੀਅਰ ਵੀ ਕਰ। ਹਾਂਜੀ ਹਾਂਜੀ, ਸਾਡਾ ਜਾਂਦਾ ਰਹਿੰਦਾ ਜੀ, ਸਰੀ ਦੇ ਵਿੱਚ ਮਾਲ ਜਾਂਦਾ ਹੈ।
ਸੋਸ਼ਲ ਮੀਡੀਆ ਤੇ ਦੇਖਣ ਲੱਗ ਪਏ।
ਹਾਂਜੀ, ਸੋਸ਼ਲ ਮੀਡੀਆ 'ਤੇ ਆਮ। ਅੱਗੇ ਇਹ ਫਿਲਮਾਂ ਦੇ ਵਿੱਚ ਅਮਰੀਸ਼ ਪੁਰੀ ਦੇ ਹੱਥਾਂ 'ਚ ਆਉਂਦੀ ਸੀਗੀ।
ਆ ਬਾਈ ਹੁਣ ਸਾਰਾ ਸਮਾਨ ਚੱਕ ਲਿਆ ਆ ਜਿਹੜਾ 3000 ਦੀ ਗੱਲ ਕਰਦੇ ਪਏ ਆ।
ਇਹ ਜਿਵੇਂ ਸਟਿੱਕ ਆ ਜੀ, ਇਹ 1500 ਰੁਪਏ ਦੀ ਹੈ ਜੀ, 500 ਰੁਪਏ ਦੀ ਵੀ ਹੈਗੀ ਹੈ।
ਇਹ ਬਾਈ ਸਿਰਫ ਜਦੋਂ ਲੈ ਕੇ ਆਉਂਦੇ ਆ ਘੋੜਿਆਂ ਵਾਲੇ, ਇਹ ਕੋਲੇ ਰੱਖ ਲੈਂਦੇ ਆ ਕਿ ਤੂੰ ਨਾਲ ਬਾਜ਼ਾਰਾਂ 'ਚ ਲੈ ਕੇ ਆਉਂਦੇ, ਹੱਥ 'ਚ ਰੱਖਦੇ ਆ?
ਨਹੀਂ, ਜਿੱਦਾਂ ਵਿਆਹ ਫੰਕਸ਼ਨ ਹੈ ਕੋਈ, ਉੱਦਾਂ ਹੱਥ ਦੇ ਵਿੱਚ ਸ਼ੌਂਕ ਆ ਜੀ ਬਸ, ਵੋਕ ਵਾਸਤੇ ਵੀ ਜ਼ਿਆਦਾਤਰ ਆਮ ਵਰਤਦੇ ਆ।
ਵਾਸਤੇ ਸੇਫ।
ਹਾਂਜੀ।
ਸੋ ਮੇਰੇ ਹੱਥ ਦੇ ਵਿੱਚ ਇਹ ਸਟਿੱਕ ਜਿਹੜੀ ਆ, ਆਪਾਂ ਫਿਲਮਾਂ ਦੇ ਵਿੱਚ ਬੜੀਆਂ ਦੇਖਦੇ ਆ, ਪਰ ਜਦੋਂ ਰੀਅਲ ਲਾਈਫ ਦੇ ਵਿੱਚ ਹੱਥਾਂ ਦੇ ਵਿੱਚ ਆ ਜਾਂਦੀ ਆ, ਜਾਂ ਜਿਨ੍ਹਾਂ ਨੂੰ ਇਹਦੀ ਅਹਿਮੀਅਤ ਬਾਰੇ ਪਤਾ ਹੈ, ਕਿਉਂਕਿ ਹੱਥ ਦੇ ਵਿੱਚ ਫੜ ਕੇ ਪਤਾ ਚੱਲਦਾ ਪਿਆ ਹੈ ਕਿ ਇਹਦਾ ਵਜ਼ਨ ਕਿਵੇਂ ਆ, ਤੇ ਇਹ ਜਦੋਂ ਫੀਲਿੰਗ ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਬਣਦੀ ਹੈ। ਬਾਈ ਹੁਣੀ ਇਹ ਬਣਾਉਣ ਦਾ ਕੰਮ ਕਰਦੇ ਆ, ਬਾਈ ਉਹਨਾਂ ਨਾਲ ਹੀ ਗੱਲਬਾਤ ਕਰਾਂਗੇ ਕਿ ਇਹ ਪ੍ਰੋਸੈਸ ਸਾਰਾ ਕਿਵੇਂ ਕੰਮ ਕਰਦਾ, ਕੀ ਸੇਲ ਪਰਚੇਸ ਚ ਆਉਂਦੀ ਹੈ, ਤੇ ਬਾਈ ਹੁਣੀ ਕਿੱਥੋਂ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਵਧੀਆ ਵੀਰ ਜੀ।
ਤੇ ਕੀ ਨਾਮ ਆਪਣਾ?
ਆਪਣਾ ਨਾਮ ਕਰਮਜੀਤ ਜੀ।
ਕਰਮਜੀਤ ਜੀ, ਕਿੱਥੋਂ ਆਏ ਹੋ?
ਅਸੀਂ ਨਾਭੇ ਦੇ ਨੇੜੇ ਗਦਾਈਆ ਪਿੰਡ ਆ ਜੀ ਸਾਡਾ।
ਨਾਭੇ ਨੇੜੇ।
ਹਾਂਜੀ।
ਤੇ ਬਾਈ ਆਪਣੇ ਮਤਲਬ ਇਹ ਪ੍ਰੋਜੈਕਟ ਦਾ ਕੀ ਨਾਮ ਆ, ਕੀ ਨਾਮ ਤੇ ਕੰਪਨੀ ਰੱਖੀ ਹੋਈ ਹੈ?
ਇਹ ਹੈਗੀ ਆ ਜੀ ਕੰਪਨੀ।
ਕੋਈ ਨਾ ਕੋਈ ਨਾ, ਇਹ ਕੱਟ ਲਾ ਲਾਂਗੇ। ਸੋ ਮੈਂ ਹੋਰ ਸਵਾਲ ਕਰਦਾ, ਛੱਡੋ ਪਰਾਂ।
ਇੱਕ ਮਿੰਟ ਕੱਟ ਲਾ।
ਹਾਂ ਬਾਈ, ਕਿੰਨਾ ਕੁ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਨੂੰ?
ਅਸੀਂ ਕਰਦੇ ਹਾਂ ਜੀ ਘੱਟੋ ਘੱਟ 20-25 ਸਾਲ ਹੋ ਗਏ ਵੀਰੇ ਕੰਮ ਕਰਦਿਆਂ ਨੂੰ ਇਹ।
20-25 ਸਾਲ।
ਹਾਂਜੀ।
ਉਹਦੇ ਵਿੱਚ ਕੀ ਕੀ ਮਤਲਬ ਚੱਲਦਾ ਰਹਿੰਦਾ ਵੀ ਜਿਹੜਾ ਬਣਦਾ ਹੁੰਦਾ ਹੱਥੀਂ?
ਜਿਵੇਂ ਖੁੰਡੇ ਹੋ ਗਏ ਜੀ, ਫਿਰ ਇਹ ਚੱਲ ਪਈਆਂ ਸਟਿੱਕਾਂ ਉਦੋਂ ਬਾਅਦ ਜੀ।
ਹੂੰ
ਪਹਿਲਾਂ ਖੁੰਡਿਆਂ ਦਾ ਕੰਮ ਸੀਗਾ ਜੀ, ਜਿੱਦਾਂ ਖੁੰਡੇ ਹੋ ਗਏ, ਖੁੰਡੀਆਂ ਹੋ ਗਈਆਂ, ਫਿਰ ਇਹ ਘੋੜਿਆਂ ਦਾ ਜਦੋਂ ਟ੍ਰੈਂਡਿੰਗ ਜਿਹਾ ਦੇ ਵਿੱਚ ਕੰਮ ਆਇਆ, ਫਿਰ ਇਹ ਚੱਲ ਪਿਆ ਜੀ ਉਦੋਂ ਬਾਅਦ।
ਹੂੰ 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 ਹੂੰ
ਹੁਣ ਬਸ ਰੂਟੀਨ ਦੇ ਵਿੱਚ ਇਹੀ ਕੰਮ ਆ ਜੀ ਸਾਡਾ।
ਬਈ ਜੇ ਆਹ ਜਿਹੜਾ ਮੈਂ ਹੱਥ 'ਚ ਫੜਿਆ ਹੋਇਆ ਸਟਿੱਕ ਬਣਾ ਘੋੜਾ ਬਣਿਆ ਹੋਇਆ, ਇਹ ਬਈ ਕਿਵੇਂ ਡਿਮਾਂਡ ਦੇ ਵਿੱਚ ਆਈ?
ਹਾਂਜੀ
ਲੋਕ ਮਤਲਬ ਕੀ ਕਹਿੰਦੇ ਆ ਵੀ ਚਾਹੁੰਦੇ ਆ ਵੀ ਹੱਥ 'ਚ ਹੋਵੇ?
ਹਾਂਜੀ, ਬਹੁਤ। ਹੁਣ ਜਿੰਨਾ ਜਿੰਨਾ ਮੰਡੀ ਦੇ ਵਿੱਚ ਘੋੜੇ ਵਾਲੇ ਮਤਲਬ ਆਉਣਗੇ ਜੀ, ਉਹਨਾਂ ਦੇ ਹੱਥ ਦੇ ਵਿੱਚ, ਹਰੇਕ ਬੰਦੇ ਦੇ ਹੱਥ ਦੇ ਵਿੱਚ।
ਬਈ ਕਿਉਂ ਮਤਲਬ ਸ਼ੌਂਕ ਆ?
ਕਿਉਂ ਤਾਂ ਜੀ ਸ਼ੌਂਕ ਆ ਬਸ। ਹਾਂਜੀ।
ਹੂੰ
ਸ਼ੌਂਕ ਦਾ ਤੁਹਾਨੂੰ ਪਤਾ ਕੋਈ ਮੁੱਲ ਨਹੀਂ ਹੁੰਦਾ ਜੀ।
ਹੂੰ
ਇਹ ਤਾਂ ਸਟਿੱਕ ਸਿਰਫ ਕੀ ਆ 1000-1500 ਰੁਪਏ ਦੀ ਹੈ ਜੀ, ਕਰੋੜਾਂ ਕਰੋੜਾਂ ਦੇ ਘੋੜੇ ਲਈ ਬੈਠੇ ਨੇ ਸ਼ੌਂਕ ਦੇ ਮਾਰੇ ਬਸ।
ਅੱਛਾ, ਹੈ 1000-1500 ਦੀ ਹੈ ਇਹ, ਬਸ ਸ਼ੁਰੂਆਤ ਇਹ ਤੋਂ ਹੋ ਜਾਂਦੀ ਹੈ।
ਹਾਂਜੀ, 1500। ਹਾਂਜੀ ਬਸ।
ਅੱਛਾ, ਇਹਦੇ ਵਿੱਚ ਕਿਹੜਾ ਮਟੀਰੀਅਲ ਲੱਗਿਆ ਹੋਇਆ?
ਇਹ ਸਰ ਅਖਰੋਟ ਦੀ ਲੱਕੜ ਆ ਜੀ।
ਠੀਕ ਹੈ।
ਜਿਵੇਂ ਇਹ ਵੀ ਅਖਰੋਟ ਦੀ ਆ ਗਈ ਜੀ, ਇਹ ਹੋਰ ਮਾਡਲ ਆ ਗਏ।
ਹੂੰ
ਇਹਦੇ ਵਿੱਚ ਆਪਣੇ ਕੋਲ 12 ਮਾਡਲ ਨੇ ਜੀ।
ਹੂੰ ਠੀਕ ਹੈ।
ਇੱਕ ਆ ਜਾਂਦੀ ਹੈ ਜੀ ਫੋਲਡਿੰਗ ਦੇ ਵਿੱਚ, ਤਿੰਨ ਜਗ੍ਹਾ ਤੋਂ ਖੁੱਲ ਜਾਂਦੀ ਹੈ ਜੀ ਉਹ।
ਹੂੰ ਹੂੰ
ਜਿਵੇਂ ਤਿੰਨ ਜਗ੍ਹਾ ਬੈਗ ਦੇ ਵਿੱਚ ਜਿਵੇਂ ਬਾਹਰ ਭੇਜਣੀ ਹੈ ਜੀ, ਉਹ ਜਾ ਸਕਦੀ ਹੈ।
ਅੱਛਾ ਅੱਛਾ, ਐਕਸਪੋਰਟ ਵੀ ਹੁੰਦੀ ਹੈ, ਬਾਹਰ ਲੋਕ ਮੰਗਵਾਉਂਦੇ ਆ।
ਕੋਰੀਅਰ ਵੀ ਕਰ। ਹਾਂਜੀ ਹਾਂਜੀ, ਸਾਡਾ ਜਾਂਦਾ ਰਹਿੰਦਾ ਜੀ, ਸਰੀ ਦੇ ਵਿੱਚ ਮਾਲ ਜਾਂਦਾ ਆ, ਕੈਨੇਡਾ ਵਗੈਰਾ ਜੀ।
ਹੂੰ ਹੂੰ
ਉੱਥੇ ਜਿਵੇਂ ਇਹ ਖੁੰਡੇ ਹੋ ਗਏ ਜੀ, ਇਹ ਵੀ ਸਾਡੇ ਕੋਲ ਫੋਲਡ ਹੋਣ ਵਾਲੇ ਆਉਂਦੇ ਨੇ ਜੀ।
ਹੂੰ ਅੱਛਾ,
ਇਹ ਦੋ ਜਗ੍ਹਾ ਤੋਂ ਫੋਲਡ ਹੋ ਕੇ ਕਿੱਟ ਦੇ ਵਿੱਚ ਪੈ ਜਾਣਾ ਜੀ।
ਅੱਜ ਕੱਲ੍ਹ ਬਈ ਜਿਵੇਂ ਦੋ ਨਾ ਸੋਸ਼ਲ ਮੀਡੀਆ ਤੇ ਦੋ ਪੱਖ ਬਣੇ ਹੋਏ ਆ।
ਹਾਂਜੀ।
ਇੱਕ ਪੱਖ ਇਹ ਕਹਿੰਦਾ ਪਿਆ ਹੈ ਕਿ ਪੰਜਾਬ ਦਾ ਵਿਰਾਸਤ ਅਲੋਪ ਹੋ ਗਈ ਹੈ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ।
ਹਾਂ ਜੀ।
ਇੱਕ ਪੱਖ ਇਹ ਕਹਿੰਦਾ ਹੈ ਕਿ ਯਾਰ ਹੁਣ ਤਾਂ ਦੁਬਾਰੇ ਪਿੰਡ ਬਣਨ ਲੱਗ ਪਏ ਆ ਕਿਉਂਕਿ ਲੋਕ ਫੇਰ ਪੁਰਾਣੀਆਂ ਚੀਜ਼ਾਂ 'ਚ ਵਾਧੇ ਪਏ ਆ। ਤੁਸੀਂ ਨਾਭੇ ਦੇ ਪਿੰਡਾਂ ਦੇ ਰਹਿਣ ਵਾਲੇ ਹੋ ਤੇ ਇਹ ਕੰਮ ਕਰਦੇ ਪਏ ਹੋ।
ਹਾਂਜੀ ਹਾਂਜੀ
ਜੇਕਰ ਘੋੜਿਆਂ ਦੇ ਵਪਾਰ ਦੀ ਗੱਲ ਕੀਤੀ ਜਾਵੇ ਜਾਂ ਪਸ਼ੂਆਂ ਦੇ ਵਿੱਚ, ਕਿਹੜਾ ਚੀਜ਼ ਸੱਚ ਆ?
ਹਾਂਜੀ। ਇਹ ਬਿਲਕੁਲ ਪਹਿਲਾਂ ਹੋ ਗਿਆ ਸੀ ਸਰ ਅਲੋਪ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਪਰ ਹੁਣ ਕਿਉਂਕਿ ਨਵੀਂ ਜਨਰੇਸ਼ਨ ਹੈ ਜਿਹੜੀ, ਉਹ ਇਹ ਚੀਜ਼ ਨੂੰ ਚਾਹੁੰਦੀ ਹੈ ਵੀਰ।
ਸੋਸ਼ਲ ਮੀਡੀਆ ਤੇ ਦਿਖਣ ਲੱਗ ਪਿਆ।
ਹਾਂਜੀ, ਸੋਸ਼ਲ ਮੀਡੀਆ 'ਤੇ ਆਮ ਅੱਗੇ ਇਹ ਫਿਲਮਾਂ ਦੇ ਵਿੱਚ ਅਮਰੀਸ਼ ਪੁਰੀ ਦੇ ਹੱਥਾਂ 'ਚ ਆਉਂਦੀ ਸੀਗੀ, ਹੁਣ ਇਹ ਮੰਨ ਕੇ ਚੱਲੋ ਐਕਟਰਾਂ ਦੇ ਹੱਥਾਂ 'ਚ ਵੀ ਆ ਗਈ।
ਹੂੰ ਹੂੰ ਹੂੰ
ਜਿਵੇਂ ਹੁਣ ਸਾਡੇ ਕੋਲ ਡਿਮਾਂਡ ਹੁੰਦੀ ਹੈ ਜੀ, ਗੁੱਗੂ ਗਿੱਲ ਦੇ ਹੱਥ 'ਚ ਹੈ ਉਹ ਦੇ ਦਿਓ, ਆਰਨੀਤ ਦੇ ਹੱਥ 'ਚ ਹੈ ਉਹ ਦੇ ਦਿਓ।
ਹੂੰ
ਐ ਹੁਣ ਬਹੁਤ ਜ਼ਿਆਦਾ, ਪਹਿਲਾਂ ਨਾਲੋਂ ਜੀ ਬਹੁਤ ਕੰਮ, ਜਾਣੀ ਅੱਗੇ ਤਾਂ ਕੀ ਹੁੰਦਾ ਸੀ ਮੇਲੇ ਮੰਡੀਆਂ, ਹੁਣ ਸਾਡਾ ਇਹ ਕੰਮ ਰੂਟੀਨ ਦੇ ਵਿੱਚ ਵੀ ਸਾਡਾ ਘਰੇ ਵੀ ਚੱਲੀ ਜਾਂਦਾ ਜੀ।
ਠੀਕ ਹੈ।
ਸਾਡੀ ਤਾਂ ਸ਼ੋਪ ਬਣਾਈ ਵੀ ਹੈ ਜੀ, ਉੱਥੇ ਵੀ ਸਾਡਾ ਰੈਗੂਲਰ।
ਹੂੰ ਚੱਲਦਾ ਬਾਈ।
ਹਾਂਜੀ, ਰੈਗੂਲਰ।
ਤੇ ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਿਹਾ ਵੀ 1500 ਤੋਂ ਸ਼ੁਰੂ ਹੋ ਜਾਂਦੀ ਹੈ ਚੀਜ਼ ਇਹ, ਇਸ ਤੋਂ ਬਿਨਾਂ ਹੋਰ ਮਹਿੰਗੀਆਂ ਚੀਜ਼ਾਂ ਕਿਹੜੀਆਂ ਜਾਂ?
ਹਾਂਜੀ। ਇਹਦੇ ਵਿੱਚ ਜਿਵੇਂ ਖੁੰਡਾ ਆ ਗਿਆ ਜੀ 3000 ਰੁਪਏ ਦਾ ਜੀ, ਮੈਂ ਤੁਹਾਨੂੰ ਦਿਖਾਉਂਦਾ ਜੀ ਇੱਕ ਮਿੰਟ।
ਹੂੰ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਾਈ ਹੁਣੀ ਸਾਰਾ ਸਮਾਨ ਰੱਖੀ ਬੈਠੇ ਆ ਕੋਲੇ। ਤੇ ਹੁਣ ਜਿੱਥੇ ਆ ਹਾਰਸ ਸਟਿੱਕ ਦੀ ਗੱਲ ਕੀਤੀ ਆ, ਉੱਥੇ ਇਹ ਹੱਥ ਦੇ ਵਿੱਚ ਉਹ ਸਮਾਨ ਜਿਹੜਾ ਕਿ ਲੋਕ ਥੋੜਾ ਜਿਹਾ ਕਹਿੰਦੇ ਆ ਕਿ ਚੀਜ਼ ਥੋੜੀ ਜਿਹੀ ਹੋਰ ਮਤਲਬ ਇੰਟਰਸਟਿਡ VIP level ਤੇ ਚਲੇ ਜਾਵੇ, ਸ਼ੌਂਕ ਦੀ ਗੱਲ ਵਾ। ਆ ਬਾਈ ਹੁਣੀ ਸਾਰਾ ਸਮਾਨ ਚੱਕ ਲਿਆ ਆ ਜਿਹੜਾ 3000 ਦੀ ਗੱਲ ਕਰਦੇ ਪਏ ਆ।
ਇਹ ਜਿਵੇਂ ਸਟਿੱਕ ਆ ਜੀ, ਇਹ 1500 ਰੁਪਏ ਦੀ ਹੈ ਜੀ।
ਹੂੰ ਹੂੰ
ਇਹ ਦੇਖੋ ਜੀ, ਇਹਦੇ ਵਿੱਚ ਜਿਵੇਂ ਇਹ ਪਈ ਹੈ, ਇਹ ਵੀ 1500 ਰੁਪਏ ਦੀ ਹੈ ਜੀ।
ਠੀਕ ਹੈ,
ਇਹ ਤਿੰਨ ਜਗ੍ਹਾ ਤੋਂ ਫੋਲਡ ਹੋ ਜਾਣੀ ਹੈ ਜੀ।
ਕਿਆ ਬਾਤ ਹੈ।
ਇਹ ਕਿੱਟ ਦੇ ਅੰਦਰ ਪੈ ਜਾਣੀ ਹੈ ਜੀ, ਇੱਥੋਂ ਹੋ ਜਾਣੀ ਹੈ ਤਿੰਨ ਜਗ੍ਹਾ ਤੋਂ ਖੁੱਲ੍ਹ ਕੇ ਆਪਣੀ ਕਿੱਟ ਦੇ, ਇਹ ਲੋਗੋ ਵੀ ਖੁੱਲ ਜਾਣਾ ਜੀ ਇਹਦਾ।
ਠੀਕ ਹੈ, ਠੀਕ ਹੈ।
ਤੇ ਉਸ ਤੋਂ ਬਾਅਦ ਇਹ ਆ ਜਾਂਦੀ ਹੈ ਜੀ ਬਰਾਸ ਦੀ, ਪੂਰੇ ਬਰਾਸ ਦੀ ਹੈ ਜੀ।
ਬੜਾ ਸੋਹਣੀ ਆ ਬਾਈ ਇਹ ਤਾਂ। ਇਹ ਤੁਸੀਂ ਬਾਈ ਇਹ ਤਾਂ ਮੇਰਾ ਜੀ ਕਰਦਾ ਪਿਆ ਲੈ ਕੇ ਜਾਵਾਂ, ਪਰ ਸਾਡਾ ਕੰਮ ਹੀ ਉਹ ਕਹਿੰਦੇ ਹੁੰਦੇ ਆ ਨਾ ਕਿ ਸੋਸ਼ਲ ਮੀਡੀਆ ਵਾਲਾ, ਇਹ ਅਸੀਂ ਹੁਣ ਕਰਾਂਗੇ ਕੀ?
ਹਾਂ,
ਪਰ ਬਈ ਇਹ ਮਤਲਬ ਆਹ ਤਿੱਖਾ ਜਿਹਾ ਬੜਾ ਖਤਰਨਾਕ ਨਹੀਂ ਇਹ ਤਾਂ?
ਨਹੀਂ ਨਹੀਂ ਜੀ।
ਕੋਈ ਗੁੱਸਾ ਚੜਿਆ ਤਾਂ ਇਹ ਮਾਰੂ।
ਹਾਂਜੀ, ਇਹਦੇ ਅੰਦਰ ਪੌੜ ਵੀ ਆਉਂਦਾ ਜੀ ਘੋੜੇ ਦਾ।
ਅੱਛਾ।
ਹਾਂਜੀ, ਉਹ ਵੀ ਆਉਂਦਾ ਆ ਤੇ ਸੂਆ ਵੀ ਲੱਗ ਜਾਂਦਾ ਜੀ।
ਹੂੰ
ਤੇ ਉਸ ਤੋਂ ਬਾਅਦ ਅਸੀਂ ਜੇ ਇਹਦੇ ਉੱਤੇ ਤੁਸੀਂ ਨੇ ਨਾਮ, ਗੋਤ, ਪਿੰਡ ਲਿਖਵਾਉਣਾ, ਉਹ ਵੀ ਤੁਹਾਨੂੰ ਇਹਦੇ ਰਾਈਡਿੰਗ ਕਰਾ ਕੇ ਦੇ ਦਾਂਗੇ ਜੀ।
ਹੂੰ ਰਾਈਟਿੰਗ ਕਰਾ ਕੇ ਦੇ ਦੋਗੇ।
ਹਾਂਜੀ।
ਇਹ ਬਈ ਕਿਹਦਾ ਬਣਿਆ ਹੋਇਆ ਇਹ? ਇਹ ਬਰਾਸ ਦਾ ਕਿਹਦਾ?
ਹੈ ਜੀ, ਇਹ ਸਾਰੀ ਬਰਾਸ ਆ ਜੀ, ਪਿੱਤਲ ਕਹਿ ਦਿੰਦੇ ਆਪਾਂ।
ਅੱਛਾ, ਪਿੱਤਲ ਕਹਿੰਦੇ ਨੇ ਆਪਾਂ ਹਨਾ।
ਹਾਂਜੀ।
ਬੜੀ ਸੋਹਣੀ ਚੀਜ਼ ਆ ਇਹ। ਕੀ ਮਾਰਕੀਟ ਪ੍ਰਾਈਸ ਕੀ ਚੱਲਦਾ?
ਇਹ ਸਰ 1200 ਰੁਪਏ ਦੀ ਹੈ ਜੀ।
ਅੱਛਾ,
ਜਿਵੇਂ ਇਹ ਆ ਗਈ ਜੀ, ਇਹ 1500 ਦੀ ਹੈ ਜੀ, 1000 ਰੁਪਏ ਦੀ ਵੀ ਹੈਗੀ ਹੈ ਜੀ, 500 ਰੁਪਏ ਦੀ ਵੀ ਹੈਗੀ ਹੈ।
ਇਹ ਬਈ ਸਿਰਫ ਜਦੋਂ ਲੈ ਕੇ ਆਉਂਦੇ ਆ ਘੋੜਿਆਂ ਵਾਲੇ, ਇਹ ਕੋਲੇ ਰੱਖ ਲੈਂਦੇ ਆ ਕਿ ਤੂੰ ਨਾਲ ਬਾਜ਼ਾਰਾਂ 'ਚ ਲੈ ਕੇ ਆਉਂਦੇ, ਹੱਥ 'ਚ ਰੱਖਦੇ ਆ?
ਨਹੀਂ, ਜਿੱਦਾਂ ਵਿਆਹ ਫੰਕਸ਼ਨ ਹੈ ਕੋਈ, ਉੱਦਾਂ ਹੱਥ ਦੇ ਵਿੱਚ ਸ਼ੌਂਕ ਆ ਜੀ ਬਸ, ਵੋਕ ਵਾਸਤੇ ਵੀ ਜ਼ਿਆਦਾਤਰ ਆਮ ਵਰਤਦੇ ਆ।
ਹੂੰ ਹੂੰ ਵਾਕ ਵਾਸਤੇ ਵੀ ਸੇਫਟੀ ਵੀ ਨਾਲੇ ਸ਼ੌਂਕ ਵੀ ਸੋਹਣਾ ਲੱਗਦਾ।
ਹਾਂਜੀ, ਸੇਫਟੀ ਵੀ ਆ, ਸ਼ੌਂਕ ਵੀ ਹੈ ਜੀ।
ਸੋ ਬਾਈ ਜੀ, ਮਤਲਬ ਪੂਰੇ ਪੰਜਾਬ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਆ। ਅੱਛਾ ਬਾਈ, ਕਿੱਥੇ ਕਿੱਥੇ ਹੋਰ ਲੱਗਦੇ ਆ ਮੇਲੇ ਇਹਨਾਂ ਦਿਨਾਂ 'ਚ?
ਇਹਨਾਂ ਦਿਨਾਂ 'ਚ ਵੀਰੇ ਪਹਿਲਾਂ ਹੁਣ ਨਾਭਾ ਲੰਘ ਕੇ ਹਟਿਆ ਜੀ, ਇਹ ਤੋਂ ਬਾਅਦ ਹੁਣ ਜਗਰਾਉਂ ਆ ਗਿਆ, ਹੁਣ ਲੁਧਿਆਣਾ ਜੀ ਯੂਨੀਵਰਸਿਟੀ ਜੀ, ਉਦੋਂ ਹਾਂਜੀ, ਉਦੋਂ ਬਾਅਦ ਮੁਕਤਸਰ ਆ ਜਾਣਾ ਦੁਸਹਿਰਾ ਜੀ, ਦੁਸਹਿਰੇ।
ਠੀਕ ਹੈ। ਹੂੰ, ਸਾਰਸ ਮੇਲਾ ਆ ਗਿਆ। ਹੂੰ।